ਸਰਕਾਰ ਤੇ ਉਹਨੂੰ ਇਸ ਕਰਕੇ ਹੀ ਅਸੀਂ ਸੰਘਰਸ਼ ਵਿੱਢਿਆ, ਤੀਹ ਤਰੀਕ ਨੂੰ ਬੰਦ ਕੀਤਾ ਪੰਜਾਬ ਤੇ ਹੁਣ ਹਰਿਆਣੇ ਦੀ ਇੱਕ ਸਰ ਬੱਸ ਆ ਰਹੀ ਸੀ, ਅਸੀਂ ਰੋਕਤੀ। ਅਸੀਂ ਕਿਹਾ ਜਿਹੜੇ ਏਅਰਪੋਰਟ ਵਾਲੇ ਬੰਦੇ ਨੇ ਉਹੀ ਜਾ ਸਕਦੇ ਨੇ, ਬਾਕੀ ਨਹੀਂ ਅਸੀਂ ਜਾਣ ਦਿੰਦੇ, ਕਿਉਂਕਿ ਉਹਨਾਂ ਨੂੰ ਪਤਾ ਲੱਗੇ ਹਰਿਆਣਾ ਸਰਕਾਰ ਨੂੰ ਸਾਡੇ ਬੰਦਿਆਂ ਨੂੰ ਅੱਗੇ ਨਹੀਂ ਜਾਣ ਦਿੰਦੇ। ਜਿਵੇਂ ਉਹਨਾਂ ਦੇ ਪਿਓ ਦਾਦੇ ਦੀਆਂ ਜਗੀਰਾਂ ਨੇ, ਇਹ ਜਿਹੜਾ ਦਿੱਲੀ ਰਿਆਸਤ ਹੈ ਇਹਨਾਂ ਦੇ ਪਿਓ ਦਾਦੇ ਦੀ ਆ, ਕਿਉਂਕਿ ਉਹ ਸਭ ਦਾ ਇੰਟਰਨੈਸ਼ਨਲ ਰਾਜਧਾਨੀ ਹੈ ਪੰਜਾਬ ਭਾਰਤ ਦੀ। ਇਹਨਾਂ ਨੇ ਪੰਜਾਬ ਦਾ ਸਰਵਨਾਸ਼ ਕਰਨ ਵਾਸਤੇ ਇਸ ਤਰ੍ਹਾਂ ਕਰ ਰਹੀ ਹੈ ਸਰਕਾਰ। ਸਾਡੀਆਂ ਨਸਲਾਂ, ਸਾਡੀਆਂ ਫਸਲਾਂ, ਸਾਡੇ ਆਉਣ ਵਾਲੇ ਜਨਰੇਸ਼ਨ ਬੱਚੇ, ਆਹ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਸਾਰੀਆਂ ਨੇ ਜ਼ੁਲਮ ਕੀਤਾ, ਚਾਹੇ ਉਹ ਕਾਂਗਰਸ ਸੀ ਭਾਵੇਂ ਉਹ ਅਕਾਲੀ, ਤੇ ਰਲ ਮਿਲ ਕੇ ਨੌਜਵਾਨ ਬੱਚਿਆਂ ਨੂੰ ਨਸਲਕੁਸ਼ੀ ਕਰ। ਤੇ ਹੁਣ ਵੀ ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਵੀ ਜਾਗ ਪਓ, ਤੁਹਾਡੀਆਂ ਜਿਹੜੀਆਂ ਥੋੜੀਆਂ ਥੋੜੀਆਂ ਜ਼ਮੀਨਾਂ ਨੇ ਇਹਨਾਂ ਨੂੰ ਇਹ ਬਚਾ ਲਓ। ਜੇ ਤਿੰਨ ਸੌ ਪੈਂਹਠ ਦਿਨ ਨੇ, ਨੱਬੇ ਦਿਨ ਦੇ ਵਿੱਚ ਇੱਕ ਫਸਲ ਤਿਆਰ ਹੁੰਦੀ ਆ, ਉਹ ਬੀਜ ਲਓ। ਜ਼ਰੂਰੀ ਨਹੀਂ ਜੀਰੀ ਬੀਜਣੀ ਹੈ, ਜੀਰੀ ਨੇ ਸਾਨੂੰ ਹੁਣ ਹੀ ਤਮਾਸ਼ਾ ਦਿਖਾਤਾ। ਕਣਕ ਦਾ ਬਦਲ ਵੀ ਕਰੋ, ਆਲੂ ਬੀਜੋ, ਜ਼ਰੂਰੀ ਨਹੀਂ ਹੈ, ਕਿਉਂਕਿ ਹੁਣ ਬਿਹਾਰ ਬੰਗਾਲ ਦੀ ਧਰਤੀ ਜ਼ਿਆਦਾ, ਉਹਨਾਂ ਨੇ ਆਪਣੀ ਉਪਜਾਊ ਜ਼ਮੀਨ ਕਰ ਲਈ ਤੇ ਸਾਡੀ ਦੀ ਵੈਲਿਊ ਖਤਮ ਕਰਤੀ। ਕੋਈ ਵੀ ਹੋਇਆ ਜਦੋਂ ਹੁਣ ਸਾਡੇ ਪਰਦੇਸੀ ਲੋਕ ਇੱਥੇ ਬੈਠੇ ਨੇ, ਸਾਡੇ ਬੱਚੇ ਬਾਹਰ ਰੁਲਦੇ ਨੇ। ਜੇ ਸਾਡੀਆਂ ਸਰਕਾਰਾਂ ਸੋਚਣ, ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਨੇ ਅਠਾਰਾਂ ਸਾਲ ਦੇ ਬੱਚੇ ਦੀ ਵੋਟ ਬਣਾ ਦਿੰਦੇ ਨੇ, ਜੇ ਉਹ ਬੱਚਾ ਆਪਣੀ ਕੋਈ ਮੰਗ ਰੱਖਦਾ ਉਹਦੇ ਨਾਲ ਗੱਲ ਵੀ ਨਹੀਂ ਕਰਦੀਆਂ ਸਰਕਾਰਾਂ। ਇਸ ਕਰਕੇ ਸਾਡਾ ਜਿਹੜਾ ਪੰਜਾਬ ਆ, ਪੰਜਾਬ ਦਾ ਮਜ਼ਦੂਰ ਕਿਸਾਨ ਨੂਣ ਦੀ ਡਲੀ ਮੈਂ ਖਤਮ ਕਰਤਾ। ਇਹ ਤਾਂ ਅਕਾਲ ਪੁਰਖ ਦੀ ਧਰਤੀ ਹੈ, ਇਸ ਕਰਕੇ ਸਭ ਨੂੰ ਰੋਟੀ ਮਿਲਦੀ ਹੈ। ਤੁਸੀਂ ਇਹ ਬਾਹਰ ਜਾਓ ਤੇ ਤੁਹਾਨੂੰ ਰੋਟੀ ਬੇਰੁਜ਼ਗਾਰੀ ਕੰਮ ਕਰੇ ਬਿਨਾਂ ਨਹੀਂ ਮਿਲਦੀ। ਇਹ ਇੱਕ ਪੰਜਾਬ ਦੀ ਧਰਤੀ ਸੀ ਜਿਹਨੇ ਬਾਹਰਲੀਆਂ ਸਟੇਟਾਂ ਨੂੰ, ਕਈ ਸਟੇਟਾਂ ਦੇ ਢਿੱਡ ਭਰੇ ਉੱਨੀ ਸੌ ਛਿਆਹਠ ਤੋਂ ਲੈ ਕੇ ਅੱਜ ਤੱਕ। ਅੱਜ ਪੰਜਾਬ ਦੇ ਕਿਸਾਨ ਨੂੰ ਤੇ ਜਵਾਨ ਦਾ ਕਤਲ ਕੀਤਾ ਜਾ ਰਿਹਾ, ਚਾਹੇ ਉਹ ਫੌਜੀ ਵੀਰ ਆ ਉਹਦੇ ਘਰ ਦੀ ਰੱਖਿਆ ਨਹੀਂ ਹੈ, ਜਿਹੜਾ ਕੋਈ ਦਿਹਾੜੀਦਾਰ ਆ ਉਹਦੀ ਕੋਈ ਵੈਲਿਊ ਨਹੀਂ। ਸੱਤ ਸੌ ਰੁਪਈਆ ਨਰੇਗਾ ਵਾਲਿਆਂ ਦੀ ਦਿਹਾੜੀ ਹੈ, ਸਾਢੇ ਤਿੰਨ ਸੌ ਨਹੀਂ ਦਿੱਤਾ ਜਾ ਰਿਹਾ, ਉਹ ਮਜ਼ਦੂਰ ਵੀ ਰੋ ਰਿਹਾ। ਤੇ ਪੰਜਾਬ ਨੂੰ ਦਿਨ ਪਰ ਦਿਨ ਕਾਟ ਲੱਗ ਰਹੀ ਹੈ। ਇਹਦੇ
ਦਲਜੀਤ ਜੀ, ਤੁਸੀਂ ਕਿਸਾਨ ਆਗੂ ਹੋ, ਅੱਜ ਧਰਨਾ ਲੱਗਿਆ, ਕਿਸ ਸੰਬੰਧ ਵਿੱਚ ਆ?
ਦੇਖੋ, ਅੱਜ ਤੋਂ ਤਕਰੀਬਨ ਪੰਦਰਾਂ ਦਿਨ ਪਹਿਲਾਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ, ਜਿਹੜਾ ਅੱਜ ਅਸੀਂ ਖੰਨੇ ਦੇ ਵਿੱਚ ਖੰਨੇ ਦੇ ਵਿੱਚ ਅਸੀਂ ਉਹ ਜੋ ਹੁਕਮ ਹੋਇਆ ਉਹਦੇ ਅਨੁਸਾਰ ਖੰਨੇ ਨੂੰ ਪੂਰਨ ਬੰਦ ਕਰਨ ਲਈ ਇੱਥੇ ਮੇਨ ਰੋਡ ਤੇ ਬੈਠੇ ਹਾਂ। ਸੋ ਜੋ ਇਹ ਆ, ਇਸ ਦਾ ਕਾਰਨ ਤੁਹਾਨੂੰ ਪਤਾ ਹੈ ਕਿ ਸਾਰੀਆਂ ਮੰਗਾਂ ਜੋ ਪਹਿਲਾਂ ਇੱਕ ਸਾਲ ਬੈਠੇ ਰਹੇ ਹਾਂ, ਦੋ ਹਜ਼ਾਰ ਇੱਕੀ ਚ ਉੱਠੇ ਹਾਂ, ਹੁਣ ਦੁਬਾਰਾ ਤਕਰੀਬਨ ਗਿਆਰਾਂ ਮਹੀਨਿਆਂ ਤੋਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠੇ ਹਾਂ। ਜੋ ਮੰਗੀਆਂ ਹੋਈਆਂ, ਮੰਨੀਆਂ ਹੋਈਆਂ ਮੰਗਾਂ ਨੇ, ਉਹਨੂੰ ਲਾਗੂ ਕਰਾਉਣ ਦੇ ਲਈ ਸਰਕਾਰ ਆਨਾਕਾਨੀ ਕਰਦੀ ਆ। ਔਰ ਇਸ ਦੇ ਵਿੱਚ ਇੱਕ ਬਜ਼ੁਰਗ ਆਗੂ ਸਾਡੇ ਜਗਜੀਤ ਸਿੰਘ ਡੱਲੇਵਾਲ ਤਕਰੀਬਨ ਚੌਂਤੀ ਦਿਨਾਂ ਤੋਂ ਖਨੌਰੀ ਬਾਰਡਰ ਤੇ ਭੁੱਖ ਹੜਤਾਲ, ਮਰਨ ਵਰਤ ਤੇ, ਕਿਉਂਕਿ ਹਰ ਇੱਕ ਹੱਥ ਕੰਡਾ ਸੀ, ਹਰ ਤਰ੍ਹਾਂ ਦੀ ਅਸੀਂ ਕੋਸ਼ਿਸ਼, ਚਾਹੇ ਉਹ ਸੜਕਾਂ ਬੰਦ ਹੋਣ, ਬਾਜ਼ਾਰ ਬੰਦ ਹੋਣ, ਰੇਲਵੇ ਬੰਦ ਹੋਵੇ, ਧਰਨੇ ਲਾਈਏ, ਮੁਜ਼ਾਹਰੇ ਕਰੀਏ ਡੀਸੀ ਦਫ਼ਤਰਾਂ ਅੱਗੇ ਜਾਂ ਸਟੇਟ ਲੈਵਲ ਤੇ, ਜੋ ਵੀ ਕੁਝ ਕੀਤਾ, ਪਰ ਕੇਂਦਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਉਹਨੂੰ ਅੱਜ ਵੀ ਘੱਟ ਤੋਂ ਘੱਟ ਕੇਂਦਰ ਸਰਕਾਰ ਦੇ ਨੁਮਾਇੰਦੇ ਜੋੜੇ ਬੈਠੇ ਆ ਜਾਂ ਪੰਜਾਬ ਸਰਕਾਰ ਜੋ ਇੱਥੇ ਰੌਲਾ ਪਾਉਂਦੀ ਆ, ਹਾਲ ਦੁਹਾਈ ਪਾਉਂਦੀ ਆ, ਅਸੀਂ ਕਿਸਾਨਾਂ ਦੇ ਨਾਲ ਆ, ਉਹ ਵੀ ਸਾਰੇ ਹੀ ਜੋ ਐਮਪੀ ਆ, ਜੋ ਰਾਜ ਸਭਾ ਮੈਂਬਰ ਹਨ, ਜੋ ਐਮਐਲਏ ਸਾਹਿਬ ਹਨ, ਉਹ ਵੀ ਦਿੱਲੀ ਜਾ ਕੇ ਜੰਤਰ ਮੰਤਰ ਤੇ ਉਹਨਾਂ ਨੇ ਵੀ ਕਿਸੇ ਤਰ੍ਹਾਂ, ਮੈਨੂੰ ਲੱਗਦਾ ਵੀ ਸਿੱਧੇ ਰੂਪ ਦੇ ਵਿੱਚ ਉਹਨਾਂ ਨੇ ਵੀ ਕਿਸੇ ਤਰ੍ਹਾਂ ਦਾ ਬਸ ਇੱਕ ਬੋਲਦੇ ਆ ਸਿੰਪਥੀ ਲੈਣ ਦੇ ਮਾਰੇ ਕਿਸਾਨਾਂ ਦੇ ਨਾਲ ਉਹ ਦਿਲੋਂ ਨਹੀਂ ਤੁਰੇ। ਸੋ ਅਸੀਂ ਚਾਹੁੰਦੇ ਹਾਂ ਕਿ ਕੇਂਦਰ ਸਰਕਾਰ ਤੇ ਅਸੀਂ ਦਬਾਅ ਪਾਈਏ। ਜਿਵੇਂ ਅੱਜ ਤੁਸੀਂ ਦੇਖਿਆ ਕਿ ਖੰਨਾ ਸ਼ਹਿਰ ਦੇ ਵਿੱਚ ਜਾਂ ਡਿਸਟ੍ਰਿਕਟ ਲੁਧਿਆਣੇ ਦੇ ਵਿੱਚ ਹਰ ਫੋਰਮ, ਹਰ ਚਾਹੇ ਉਹ ਆੜ੍ਹਤੀ ਐਸੋਸੀਏਸ਼ਨ ਹੋਣ, ਚਾਹੇ ਸਬਜ਼ੀ ਮੰਡੀ ਵਾਲੇ ਹੋਣ, ਵਪਾਰ ਮੰਡਲ ਵਾਲੇ, ਰੈਡੀਮੇਡ ਗਾਰਮੈਂਟਸ ਹਨ, ਮੈਡੀਕਲ ਐਸੋਸੀਏਸ਼ਨ ਹੋਣ ਜਾਂ ਕੋਈ ਵੀ ਹੋਵੇ, ਉਹਨੇ ਸਾਰਿਆਂ ਨੇ ਸਾਥ ਦਿੱਤਾ। ਖੰਨਾ ਅੱਜ ਪੂਰਨ ਤੌਰ ਤੇ ਦੁਕਾਨਾਂ ਬੰਦ ਰਹਿਣਗੀਆਂ, ਰੇਲਵੇ ਬੰਦ ਆ, ਟ੍ਰੈਫਿਕ ਵੀ ਅਸੀਂ ਬੰਦ ਕਰਾਂਗੇ। ਸੋ ਸਾਡੀ ਇਹੀ ਅੱਜ ਇਹ ਮੰਗ ਆ ਵੀ ਕੇਂਦਰ ਸਰਕਾਰ ਫੌਰੀ ਤੌਰ ਤੇ ਜੋ ਬਜ਼ੁਰਗ ਨੇਤਾ ਮਰਨ ਦੇ ਕਿਨਾਰੇ ਬੈਠਿਆ, ਦੇਖੋ ਹਰ ਤਰ੍ਹਾਂ ਅਸੀਂ ਕੋਸ਼ਿਸ਼ ਕੀਤੀ ਆ, ਹੁਣ ਮਰਨ ਨੂੰ ਵੀ ਤਿਆਰ ਬੈਠੇ ਆ, ਲਾਈਨ ਲੱਗੀ ਹੋਈ ਆ ਕਿ ਭੁੱਖ ਹੜਤਾਲ ਰੱਖੀ ਆ, ਸਾਡੀਆਂ ਮੰਗਾਂ ਮੰਨੋ। ਇਸ ਦੇ ਸੰਬੰਧ ਦੇ ਵਿੱਚ ਅੱਜ ਖੰਨੇ ਨੂੰ ਪੂਰਨ ਤਰ੍ਹਾਂ ਅਸੀਂ ਬੰਦ ਕੀਤਾ। ਅਸੀਂ ਸਾਰਿਆਂ ਤੋਂ ਹੋਰਾਂ ਤੋਂ ਵੀ ਸਹਿਯੋਗ ਮੰਗਦੇ ਹਾਂ ਕਿ ਸਾਡਾ ਸਾਥ ਦਿਓ ਤਾਂ ਕਿ ਆਪਾਂ ਆਪਣੀ ਜੋ ਇਹ ਮੰਗ ਆ ਕੇਂਦਰ ਸਰਕਾਰ ਤੋਂ ਜੋ ਮੰਨੀ ਹੋਈ ਆ ਉਹਨੂੰ ਲਾਗੂ ਕਰਵਾ ਸਕੀਏ। ਮੇਨ ਮਕਸਦ ਸਾਡਾ ਇਹੀ ਆ।
ਦੇਖੋ ਜੀ, ਸਭ ਨੂੰ ਪਤਾ ਵੀ ਕਿਸਾਨ ਜੋ ਚਾਰ ਪੰਜ ਸਾਲ ਤੋਂ ਕਿਸਾਨ ਦੀ ਜੋ ਹਾਲਤ ਆ ਉਹ ਬਹੁਤ ਨਾਜ਼ੁਕ ਹੋ ਚੁੱਕੀ ਆ। ਜਿਹੜੀਆਂ ਸਰਕਾਰਾਂ ਨੇ ਉਹ ਕਿਸਾਨ ਦੀ ਸਾਰ ਨਹੀਂ ਲੈ ਰਹੇ। ਜਦ ਸਾਰਾ ਕਿਸਾਨਾਂ ਦੀ ਸਾਰ ਸਰਕਾਰਾਂ ਨਹੀਂ ਲੈਂਦੀਆਂ ਤਾਂ ਸਾਨੂੰ ਅੰਦੋਲਨ ਕਰਨਾ ਪੈਂਦਾ। ਅੰਦੋਲਨ ਇੱਕ ਜਰੀਆ ਰਹਿੰਦਾ ਸਰਕਾਰ ਦੇ ਨਾਲ ਲੜਾਈ ਦਾ। ਅਸੀਂ ਸਿੱਧੀ ਲੜਾਈ ਨਹੀਂ ਲੜ ਸਕਦੇ ਸਰਕਾਰ ਨਾਲ, ਅਸੀਂ ਇੱਕ ਅੰਦੋਲਨ ਦੇ ਜਰੀਏ ਇੱਕ ਲੜਾਈ ਲੜ ਸਕਦੇ ਹਾਂ ਸਰਕਾਰ ਨਾਲ। ਅਸੀਂ ਪਹਿਲਾਂ ਵੀ ਅੰਦੋਲਨ ਕਰਿਆ ਸਰਕਾਰ ਦੇ ਨਾਲ, ਪਰ ਸਰਕਾਰ ਨੇ ਉਸ ਟਾਈਮ ਤਿੰਨ ਕਾਲੇ ਕਾਨੂੰਨ ਵਾਪਸ ਲੈ ਲਏ। ਉਹ ਵਾਪਸ ਲੈ ਕੇ ਸਾਡੇ ਜਿੰਨੇ ਵੀ ਕਿਸਾਨ ਮਜ਼ਦੂਰ ਸੀਗੇ ਉਹ ਵਾਪਸ ਪੰਜਾਬ ਨੂੰ ਆ ਗਏ, ਪਰ ਉਸ ਟਾਈਮ ਕੋਈ ਉਹਨਾਂ ਨੇ ਲਿਖਤੀ ਨਹੀਂ ਦਿੱਤਾ। ਜੇ ਲਿਖਤੀ ਦਿੱਤਾ ਹੁੰਦਾ ਸਾਨੂੰ ਆ ਦੁਬਾਰਾ ਕਾਲ ਨਹੀਂ ਦੇਣੀ ਪੈਣੀ ਸੀ, ਨਾ ਦੁਬਾਰਾ ਅੰਦੋਲਨ ਹੁੰਦਾ, ਨਾ ਸਾਡੀਆਂ ਇੰਨੀਆਂ ਕੁਰਬਾਨੀਆਂ ਹੁੰਦੀਆਂ। ਹੁਣ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਉਹਨਾਂ ਨੂੰ ਪੈਂਤੀ ਛੱਤੀ ਦਿਨ ਹੋ ਗਏ। ਅੱਜ ਕੱਲ੍ਹ ਕੋਈ ਇੱਕ ਬੰਦਾ ਇੱਕ ਦਿਹਾੜੀ ਭੁੱਖਾ ਰਹਿ ਕੇ ਦਿਖਾ ਦੇਵੇ, ਅਗਲਾ ਕਹਿੰਦਾ ਯਾਰ ਮੈਨੂੰ ਤਾਂ ਭੁੱਖ ਲੱਗੀ ਆ ਮੈਂ ਖਾਣਾ। ਪੈਂਤੀ ਦਿਨ ਭੁੱਖੇ ਰਹਿਣਾ ਇੱਕ ਬਜ਼ੁਰਗ ਨੂੰ, ਉਹਦੀ ਪਝੱਤਰ ਸਾਲ ਅੱਸੀ ਸਾਲ ਦੀ ਉਮਰ ਤੇ ਕੈਂਸਰ ਦਾ ਮਰੀਜ਼, ਹੋਰ ਪਤਾ ਨਹੀਂ ਕੀ ਕੀ ਬਿਮਾਰੀਆਂ ਡੱਲੇਵਾਲ ਸਾਹਿਬ ਨੂੰ ਹੈਗੀਆਂ ਨੇ। ਬਜ਼ੁਰਗ ਬੰਦਾ ਉਹ ਭੁੱਖ ਬਗੈਰ ਰੋਟੀ ਪਾਣੀ ਤੋਂ, ਬਗੈਰ ਕੋਈ ਮੈਡੀਸਨ ਤੋਂ ਰਹਿ ਰਿਹਾ। ਉਸ ਦੇ ਲਈ ਅਸੀਂ ਕਹਿੰਦੇ ਆ ਵੀ ਸਰਕਾਰ ਦੇ, ਅਸੀਂ ਪਹਿਲਾਂ ਵੀ ਤਿੰਨ ਘੰਟੇ ਲਈ ਰੇਲਾਂ ਦਾ ਚੱਕਾ ਜਾਮ ਕਰਿਆ ਥੋੜ੍ਹੇ ਦਿਨ ਪਹਿਲਾਂ, ਅੱਜ ਵੀ ਵੀ ਸਰਕਾਰਾਂ ਨੂੰ ਮਾੜਾ ਮੋਟਾ ਸਰਕਾਰਾਂ ਦੀ ਜਾਗ ਖੋਲੇ ਤੇ ਡੱਲੇਵਾਲ ਸਾਹਿਬ ਦੀ ਕੁਰਬਾਨੀ ਤੋਂ ਪਹਿਲਾਂ ਪਹਿਲਾਂ ਸਰਕਾਰ ਜੋ ਕਿਸਾਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਪੂਰਾ ਕਰੇ। ਡੱਲੇਵਾਲ ਸਾਹਿਬ ਖਾਣਾ ਪੀਣਾ ਖਾ ਕੇ ਆਪਣੇ ਪਰਿਵਾਰ 'ਚ ਜਾਣ।
ਜਿੰਨੇ ਸਾਡੇ ਕਿਸਾਨ ਨੇ ਜਿਹੜੇ ਬਾਰਡਰਾਂ ਤੇ ਬੈਠੇ ਆ ਇੰਨੀ ਠੰਡ ਦੇ ਵਿੱਚ, ਉਹ ਆਪਣੇ ਘਰਾਂ ਨੂੰ ਵਾਪਸ ਆਉਣ।
ਤੁਹਾਨੂੰ ਨੀ ਲੱਗਦਾ ਵੀ ਇਹਦੇ ਨਾਲ ਲੋਕਲ ਪਬਲਿਕ ਪਰੇਸ਼ਾਨੀ ਹੁੰਦੀ ਹੈ, ਜਿਵੇਂ ਆਪਾਂ ਬੰਦ ਦੀ ਕਾਲ ਕੀਤੀ ਹੈ?
ਨਹੀਂ, ਦੇਖੋ ਜੀ, ਜੇ ਪਰੇਸ਼ਾਨੀ ਥੋੜੇ ਸਮੇਂ ਲਈ ਆ, ਜੇ ਅੱਜ ਥੋੜੇ ਸਮੇਂ ਲਈ ਪਰੇਸ਼ਾਨੀ ਕੱਟੀ ਜਾਊਗੀ ਤਾਂ ਆਉਣ ਵਾਲੇ ਸਮੇਂ 'ਚ ਜਿਹੜਾ ਵੀ ਕੁਛ ਆਪਣਾ ਖੇਤੀਬਾੜੀ ਆ ਜਾਂ ਛੋਟੀ ਦੁਕਾਨਦਾਰੀ ਆ ਜਾਂ ਵੱਡੀ ਦੁਕਾਨਦਾਰੀ ਆ, ਉਹ ਮੌਲ ਮੌਲ ਬਣ ਜਾਣੇ ਆ। ਉਰੇ ਮੌਲਾਂ ਵਾਲਿਆਂ ਕੋਲ ਸਾਰਾ ਕੁਝ ਚਲੇ ਜਾਣਾ। ਫਿਰ ਉਹਦੇ ਬਾਅਦ ਚੋਂ ਪਛਤਾਵੇ ਨਾਲੋਂ ਜੇ ਆਪਾਂ ਹੁਣੇ ਮਾੜਾ ਮੋਟਾ ਦੁੱਖ ਝੱਲ ਲਾਂਗੇ ਤਾਂ ਫਾਇਦੇ 'ਚ ਰਹਾਂਗੇ। ਨਹੀਂ ਜਿਵੇਂ ਹੁਣ ਕਿਸਾਨ ਰੁਲਿਆ ਮੰਡੀਆਂ ਦੇ ਵਿੱਚ, ਤਿੰਨ ਮਹੀਨੇ ਝੋਨਾ ਨਹੀਂ ਆਪਣਾ ਵਿਕਿਆ ਹੈਗਾ, ਕਿੰਨੀ ਗਰਮੀ ਸੀਗੀ, ਕਿਸਾਨ ਨੂੰ ਮੱਛਰ ਤੱਕ ਕਿੰਨਾ, ਡੇਂਗੂ ਤੱਕ ਸਾਡੇ ਬਜ਼ੁਰਗਾਂ ਨੂੰ ਤਿੰਨ ਤਿੰਨ ਮਹੀਨੇ ਬੈਠਿਆਂ ਨੂੰ ਹੋਇਆ। ਆਉਣ ਵਾਲੇ ਸਮੇਂ 'ਚ ਇਹਨਾਂ ਨੇ ਫੇਰ ਨਹੀਂ ਆਪਣੀਆਂ ਫਸਲਾਂ ਖਰੀਦਣੀਆਂ, ਛੋਟੀ ਦੁਕਾਨਦਾਰੀ ਵੀ ਖਤਮ ਹੋ ਜਾਣੀ ਆ। ਇਸੇ ਕਰਕੇ ਤਾਂ ਤੁਸੀਂ ਸਾਰਿਆਂ ਨੂੰ ਮੈਂ ਤੁਹਾਡੇ ਮੀਡੀਆ ਦੇ ਚੈਨਲ ਜਰੀਏ ਅਪੀਲ ਕਰਦਾ ਵੀ ਦੇਖੋ, ਦੁੱਖ ਤਾਂ ਕੱਟਣਾ ਪੈਂਦਾ, ਦੁੱਖ ਕੱਟ ਕੇ ਸੁੱਖ ਮਿਲਦਾ। ਅੱਜ ਦੁੱਖ ਕੱਟ ਲਓ, ਕਿਸਾਨਾਂ ਦਾ ਸਾਥ ਦੇ ਦਿਓ, ਸਾਡੇ ਨਾਲ ਖੜ ਜਾਓ। ਤਿੰਨ ਚਾਰ ਘੰਟੇ ਦੀ ਗੱਲ ਆ, ਉਸ ਤੋਂ ਬਾਅਦ ਆਪਣੀਆਂ ਦੁਕਾਨਦਾਰੀਆਂ ਜੋ ਹੈਗੀਆਂ ਨੇ ਉਹ ਆਪਣੀਆਂ ਖੋਲ ਲਿਓ।
ਹੋਰ ਕੌਣ ਬੋਲੂਗਾ?
ਕੀ ਨਾਂ ਜੀ?
ਸੰਤੋਖ ਸਿੰਘ ਨਾਗਰਾ,
ਕਿਹੜੀ ਪਾਰਟੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪ੍ਰਧਾਨ, ਜ਼ਿਲ੍ਹਾ ਲੁਧਿਆਣਾ।
ਜਿਵੇਂ ਕਿ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਸੀ ਅੱਜ ਪੰਜਾਬ ਬੰਦ ਦੀ, ਭਾਰਤ ਬੰਦ ਦੀ ਉਹ, ਤੇ ਤੁਸੀਂ ਖੜੇ ਹੋ ਸਮਰਾਲੇ ਚੌਂਕ ਵਿੱਚ, ਕਿੰਨੇ ਵਜੇ ਆ ਗਏ ਸਵੇਰੇ?
ਜੀ। ਸਵੇਰੇ ਮੈਂ ਤਕਰੀਬਨ ਉਹਦੇ ਸਵਾ ਸੱਤ, ਸਾਢੇ ਸੱਤ ਆ ਗਿਆ ਸੀ। ਚਲੋ ਪਹਿਲਾਂ ਥੋੜੇ ਜਿਹੇ ਲੋਕ ਮਾੜਾ ਮੋਟਾ ਸੀਗਾ ਵੀ ਲੰਘ ਜਾਣ ਦੀ, ਪਰ ਇਸ ਟਾਈਮ ਅਸੀਂ ਮੁਕੰਮਲ ਬੰਦ ਕਰ ਦਿੱਤਾ। ਕੁਝ ਲੋਕ ਆ ਰਹੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਪਰ ਲੰਘਣ ਦੀ ਕੋਸ਼ਿਸ਼ ਨਾ ਕੋਈ ਕਰੇ, ਕਿਉਂਕਿ ਸਾਨੂੰ ਸਮਰਾਲੇ ਸ਼ਹਿਰ ਦੇ ਵਿੱਚੋਂ ਸਾਰੇ ਦੁਕਾਨਦਾਰਾਂ ਨੇ, ਚਾਹੇ ਕੋਈ ਕਰਿਆਨੇ ਵਾਲਾ ਚਾਹੇ ਕੋਈ ਵੀ ਹੈ, ਰੇਹੜੀ ਰੇਹੜੀ ਫੜੀ ਤੋਂ ਲਾ ਕੇ ਸਾਨੂੰ ਬਹੁਤ ਵੱਡਾ ਇਹਨਾਂ ਨੇ ਸਮਰਥਨ ਦਿੱਤਾ। ਇਹਨਾਂ ਨਾਲ ਸਾਰਿਆਂ ਨਾਲ ਸਾਡੀ ਗੱਲ ਪਹਿਲਾਂ ਹੋਈ ਹੈ, ਪਿੰਡਾਂ 'ਚ ਅਸੀਂ ਅਨਾਉਂਸਮੈਂਟ ਕਰਾਈ ਹੈ, ਲੋਕਾਂ ਦਾ ਵੱਡਾ ਭਰਵਾਂ ਹੁੰਗਾਰਾ ਹੈ। ਪੂਰੇ ਸ਼ਹਿਰ ਵਾਸੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਕਹਿੰਦੇ ਮੁਕੰਮਲ ਬੰਦ ਕਰਾਂਗੇ।
ਸਮਰਾਲੇ 'ਚ ਕਿੱਥੇ ਕਿੱਥੇ ਜਾਮ ਵੀ ਲਗਾਇਆ ਤੁਸੀਂ?
ਜਾਮ ਅਸੀਂ ਹੁਣ ਆਪਾਂ ਨੇ ਚੌਂਕ ਦੇ ਵਿੱਚ ਲਾਇਆ ਜੀ, ਚੌਂਕ ਦੇ ਵਿੱਚ ਹੀ ਰਹੂਗਾ। ਇੱਥੇ ਅਸੀਂ ਵੱਡਾ ਧਰਨਾ ਲਾ ਰਹੇ ਹਾਂ, ਸਪੀਕਰ ਲਾ ਕੇ ਸਾਰਾ ਦਿਨ ਇੱਥੇ ਪਹਿਰਾ ਦੇਵਾਂਗੇ। ਤੇ ਸਾਡੇ ਬਾਕੀ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਨੇ, ਜਿਵੇਂ ਸਿੱਧੂਪੁਰੀਏ ਨੇ, ਉਹਨਾਂ ਨੇ ਨੀਲੋਂ ਦੇ ਪੁਲ ਤੇ ਲਾਉਣਾ ਔਰ ਉਹਨਾਂ ਨੇ ਲੱਲਾ ਟਰੈਕ ਤੇ ਵੀ ਬੈਠਣਾ, ਰੇਲਵੇ ਵੀ ਰੋਕਾਂਗੇ। ਤੇ ਸਾਡੇ ਮੇਰੇ ਮੁੱਲਾਂਪੁਰ ਦਾਖਾ, ਉੱਥੇ ਵੀ ਮੇਰੀ ਜਥੇਬੰਦੀ ਦੇ ਬੰਦੇ ਬੈਠੇ ਨੇ, ਕਿਉਂਕਿ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਪੈਂਦਾ। ਤਿੰਨ ਚਾਰ ਜਗ੍ਹਾ ਮੇਰੀ ਜਿਹੜੀ ਦੇਖ ਰੇਖ ਹੇਠਾਂ ਧਰਨੇ ਸਾਡੇ ਲਾਏ ਹੋਏ ਨੇ। ਤੇ
ਬੰਦ ਦਾ ਆਹਵਾਨ ਤਾਂ ਇਸ ਤਰ੍ਹਾਂ ਹੈ ਤੁਹਾਡਾ, ਵਿੱਚ ਤੁਸੀਂ ਜਾਮ ਵੀ ਲਗਾਇਆ, ਜਾਮ 'ਚ ਕਿਹਨਾਂ ਨੂੰ ਰਾਹਤ ਦਿੱਤੀ ਗਈ ਹੈ?
ਰਾਹਤ ਇਹਦੇ ਵਿੱਚ ਅਸੀਂ ਜਿਹੜੀ ਮੈਡੀਕਲ ਸਹੂਲਤਾਂ, ਕੋਈ ਐਂਬੂਲੈਂਸ ਲੰਘਣਾ ਕੋਈ ਜਾਂ ਕੋਈ ਕਿਸੇ ਨੇ ਏਅਰਪੋਰਟ ਨੂੰ ਜਾਣਾ, ਕਿਉਂ ਬਹੁਤ ਸਾਰੇ ਲੋਕਾਂ ਨੇ ਵਿਦੇਸ਼ਾਂ ਜਾਣਾ ਹੁੰਦਾ, ਉਹਨਾਂ ਨੂੰ ਸਹੂਲਤਾਂ। ਪਰ ਅਸੀਂ ਕਹਿੰਦੇ ਸਾਨੂੰ ਪ੍ਰੂਫ ਦਿਖਾਓ, ਜ਼ਬਰਦਸਤੀ ਨਾ ਕੋਈ ਲੰਘੋ, ਸਾਨੂੰ ਪ੍ਰੂਫ ਦੇ ਕੇ ਆਪਣਾ ਲੰਘ ਸਕਦਾ। ਤੇ ਹੋਰ ਵੀ ਕੋਈ ਜਿਹੜੀ ਕੋਈ ਐਮਰਜੈਂਸੀ ਹੈ, ਕਿਸੇ ਤੇ ਕੋਈ ਦੁੱਖ ਸੁੱਖ ਹੋ ਜਾਂਦਾ, ਖੜੇ ਪੈਰ ਕਿਸੇ ਨੂੰ ਜਾਣਾ ਪੈਂਦਾ, ਉਹ ਸਾਨੂੰ ਦੱਸਿਆ ਕਿ ਅਸੀਂ ਉਹਨਾਂ ਨੂੰ ਲੰਘਣ ਲਈ ਸਹੂਲਤਾਂ ਦਿੱਤੀਆਂ ਨੇ। ਬਿਲਕੁਲ ਉਹਨਾਂ ਨੂੰ ਕੋਈ ਅਸੀਂ ਕਹਿੰਦੇ ਕਿਤੇ ਨਾਕੇ ਤੇ ਨਾ ਰੋਕੋ, ਉਹਨਾਂ ਦੇ ਪ੍ਰੂਫ ਦੇਖੋ ਤੇ ਉਹਨਾਂ ਨੂੰ ਲੰਘ ਜਾਣ ਦਿਓ।
ਪਰ ਇੱਕ ਚੀਜ਼ ਦੇਖਣ ਨੂੰ ਮਿਲ ਰਹੀ, ਕਿਸਾਨ ਜਥੇਬੰਦੀਆਂ ਖਿੱਲਰ ਗਈਆਂ, ਇੱਕ ਇੱਕ ਮੁੱਠ ਨਹੀਂ ਹੈਗੀਆਂ। ਜਿਵੇਂ ਡੱਲੇਵਾਲ ਸਾਹਿਬ ਆਪਣਾ ਮਾਨਵ ਵਰਤ ਲੱਗੇ ਬੈਠੇ, ਤੁਸੀਂ ਆਪਣਾ ਇੱਧਰੋਂ ਕਰ ਰਹੇ ਹੋ, ਇਹ ਇੱਕ ਜਗ੍ਹਾ ਤੇ ਕਿਉਂ ਨਹੀਂ ਪ੍ਰੋਟੈਸਟ ਹੋ ਰਿਹਾ?
ਇਹਦੇ ਵਿੱਚ ਜੀ ਉਹ ਤਾਂ ਉਹੀ ਦੱਸ ਸਕਦੇ ਨੇ, ਪਰ ਅੱਜ ਦਿਨ ਤੁਸੀਂ ਵੀ ਦੇਖਦੇ ਹੋ, ਅਸੀਂ ਵੀ ਦੇਖਦੇ ਹਾਂ ਮੀਡੀਆ ਦੇ ਵਿੱਚ, ਲੋਕ ਆਪ ਮੁਹਾਰੇ ਉਹਨਾਂ ਜਥੇਬੰਦੀਆਂ ਦੇ ਮੈਂਬਰ ਸਾਹਿਬਾਨ ਵੀ ਸਾਡੇ ਨਾਲ ਤੁਰ ਪਏ। ਮੈਂ ਰਾਤ ਵੀ ਲਾਈਵ ਦੇਖਦਾ ਸੀ, ਖੁਦ ਜਿਹੜੇ ਉਹਨਾਂ ਜਥੇਬੰਦੀਆਂ ਨਾਲ ਜੁੜੇ ਸੀ ਉਹ ਵੀ ਛੱਡ ਕੇ ਉਹਨਾਂ ਨੂੰ ਤੁਰ ਪਏ। ਉਹ ਕਹਿੰਦੇ ਇਹਨਾਂ ਦੀ ਹੋਮੋ ਨੇ, ਕਿਉਂਕਿ ਇਹ ਜਿਹੜੀਆਂ ਮੰਗਾਂ ਨੇ ਇਹ ਇਕੱਲੇ ਕਿਸਾਨਾਂ ਦੀਆਂ ਮੰਗਾਂ ਨਹੀਂ, ਇਹ ਹਰੇਕ ਵਰਗ ਨਾਲ ਜੁੜੀਆਂ ਹੋਈਆਂ ਨੇ, ਕਿਰਤੀ ਕਾਮਿਆਂ ਨਾਲ ਜੁੜੀਆਂ ਹੋਈਆਂ। ਕੋਈ ਧਰਮ ਦਾ ਮਸਲਾ ਨਹੀਂ, ਕੋਈ ਪਾਰਟੀ ਦਾ ਮਸਲਾ ਨਹੀਂ, ਇਹ ਤਾਂ ਪੰਜਾਬ ਦੀ ਹੋਂਦ ਦਾ ਮਸਲਾ ਹੈ, ਦੇਸ਼ ਦੀ ਹੋਂਦ ਦਾ ਮਸਲਾ ਹੈ। ਇਸ ਕਰਕੇ ਅਸੀਂ ਉਹਨਾਂ ਨੂੰ ਵੀ ਕਿਹਾ ਬਥੇਰਾ ਲੀਡਰਾਂ ਨਾਲ, ਚਲੋ ਇਹ ਤਾਂ ਲੀਡਰ ਜਵਾਬ ਦੇਣਗੇ ਉੱਧਰ ਉੱਧਰ ਹੀ, ਅਸੀਂ ਇਸ ਦੀ ਗੱਲ ਨਹੀਂ ਕਮੈਂਟ ਨਹੀਂ ਕਰ ਸਕਦੇ, ਪਰ ਉਹਨਾਂ ਜਥੇਬੰਦੀਆਂ ਦੇ ਨੇ ਵੀ ਸਾਨੂੰ ਸਾਥ ਦੇ ਰਹੇ ਨੇ, ਲੋਕ ਆ ਰਹੇ ਨੇ ਸਾਡੇ ਨਾਲ। ਅੱਜ ਮੁਕੰਮਲ ਪੰਜਾਬ ਬੰਦ ਹੋਊਗਾ, ਬਹੁਤ ਵੱਡਾ ਭਰਵਾਂ ਹੁੰਗਾਰਾ ਹੈ। ਵੇਰਕਾ ਵਾਲਿਆਂ ਦੇ ਵੀ ਮੈਨੂੰ ਕੱਲ੍ਹ ਫੋਨ ਆਏ ਨੇ, ਉਹ ਵੀ ਸਾਡੇ ਵਿੱਚ ਆਉਣਗੇ ਇੱਥੇ ਧਰਨੇ 'ਚ। ਕਹਿੰਦੇ ਪ੍ਰਧਾਨ ਜੀ ਕਿੱਥੇ ਧਰਨਾ ਹੈ, ਕਿਉਂਕਿ ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚ ਉਹ ਕਹਿੰਦੇ ਅਸੀਂ ਜਿੱਥੇ ਵੀ ਤੁਹਾਡੇ ਹੈਗੇ ਉੱਥੇ ਵਰਕਰ ਆਪਦੇ ਭੇਜਣੇ ਨੇ, ਮੁਲਾਜ਼ਮ ਉਹਨਾਂ ਦੇ ਆਉਣਗੇ। ਤੇ ਡੀਸੀ ਦਫ਼ਤਰ ਵੀ ਬੰਦ ਨੇ, ਹਰ ਕਿਸਮ ਦਾ ਅਦਾਰਾ ਵੀ ਬੰਦ ਕੀਤਾ ਹੋਇਆ ਕਿਸਾਨਾਂ ਦੇ ਹੱਕ 'ਚ।
ਪਿਛਲੇ ਪਿਛਲੇ ਦੋ ਸਾਲਾਂ ਤੋਂ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਪਰ ਫਿਰ ਵੀ ਸਰਕਾਰ ਸੁਣ ਨਹੀਂ ਰਹੀ। ਕੀ ਲੱਗਦਾ ਇਸ ਤਰ੍ਹਾਂ ਦੇ ਪ੍ਰੋਟੈਸਟ ਨਾਲ ਸਰਕਾਰ ਸੁਣੂ ਤੁਹਾਡੀ ਗੱਲਾਂ?
ਗੱਲ ਤਾਂ ਇੱਥੇ ਖੜੀ ਆ ਕੇ ਅਸੀਂ ਪਿਛਲੇ ਅਸੀਂ ਸਾਲ ਹੋ ਗਿਆ ਸਾਨੂੰ ਤਕਰੀਬਨ ਸ਼ੰਭੂ ਬਾਰਡਰ ਤੇ ਬੈਠਿਆਂ ਨੂੰ ਤੇਰਾਂ ਫਰਵਰੀ ਦੇ, ਜਦੋਂ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ, ਫਿਰ ਸਾਨੂੰ ਕਿਹੜੇ ਸਟੈਪ ਚੱਕਣੇ ਪਏ ਨੇ। ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਡੱਲੇਵਾਲ ਸਾਹਿਬ, ਅੱਜ ਉਹਨਾਂ ਨੂੰ ਪੈਂਤੀ ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ। ਇਹ ਸਾਨੂੰ ਫਿਰ ਕਿਹੜੇ ਫੈਸਲੇ ਲੈਣੇ ਪਏ ਨੇ। ਅਸੀਂ ਜੇ ਨਾ ਸਰਕਾਰ ਨੇ ਸਾਡੀ ਗੱਲ ਸੁਣੀ ਤਾਂ ਇਦੋਂ ਸਟੈਪ ਅਸੀਂ ਕਿਹੜੇ ਤੋਂ ਕਿਹੜਾ ਚੱਕਾਂਗੇ, ਪਿੱਛੇ ਨਹੀਂ ਹਟਾਂਗੇ। ਜੇ ਸਰਕਾਰ ਸਾਡਾ ਅੰਤ ਦੇਖਣਾ ਚਾਹੁੰਦੀ ਹੈ, ਇਹ ਨਹੀਂ ਵੀ ਡੱਲੇਵਾਲ ਜੇ ਸਰੀਰ ਛੱਡ ਜਾਂਦੇ ਨੇ, ਅਸੀਂ ਤਾਂ ਕਹਿੰਦੇ ਲੰਬੀ ਉਮਰ ਭੋਗਣ, ਪਰ ਉਹਦੇ ਮਗਰ ਬਹੁਤ ਵੱਡੀ ਕਤਾਰ ਹੈ। ਅਸੀਂ ਹੇਠਲੇ ਲੈਵਲ ਤੱਕ, ਜਿਵੇਂ ਮੈਂ ਜ਼ਿਲ੍ਹਾ ਲੈਵਲ ਹੈ, ਮੇਰੀ ਵੀ ਜਥੇਬੰਦੀਆਂ ਨੂੰ ਬੇਨਤੀ ਕੀਤੀ ਹੋਈ ਹੈ ਵੀ ਸਾਡਾ ਵੀ ਨੰਬਰ ਲਾਇਆ, ਅਸੀਂ ਵੀ ਮਰਨ ਵਰਤ ਤੇ ਬੈਠਾਂਗੇ, ਅਸੀਂ ਪਿੱਛੇ ਨਹੀਂ ਹਟਣਾ। ਮੋਦੀ ਆਪਣੀ ਜਿਹੜਾ ਅੜੀ ਤੋਂ ਪਿੱਛੇ ਹਟ ਜਾਵੇ, ਪਰ ਅਸੀਂ ਪਿੱਛੇ ਹਟਣ ਵਾਲੇ ਨਹੀਂ, ਅਸੀਂ ਹੱਕ ਲੈ ਕੇ ਹਟਾਂਗੇ, ਸਾਨੂੰ ਚਾਹੇ ਕਿੰਨੀਆਂ ਹੀ ਸ਼ਹੀਦੀਆਂ ਦੇਣੀਆਂ ਪੈਣ।
Khanna ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
ਚੱਲਣ।
ਮਰਨ ਵਰਤ ਤੇ ਬੈਠੇ ਆ। ਤੁਸੀਂ ਆਉਣ ਦੀ।